ਇਹਨੂੰ ਕਹਿੰਦੇ ਆ ਅੰਨ੍ਹੀ ਪੀਂਹਦੀ ਤੇ ਕੁੱਤੇ ਚੱਟਦੇ ਨੇ, ਧੇਲੀ ਦੀ ਬੁੜ੍ਹੀ ਤੇ ਰੁਪਈਆ ਸਿਰ ਕਟਾਈ। ਹਾਂਜੀ, ਹੁਣ ਭਾਰਤ ਵਿੱਚ 42 ਕਰੋੜ ਦੀ ਲਾਗਤ ਨਾਲ ਬਣਿਆ ਇੱਕ ਪੁਲ 52 ਕਰੋੜ ਰੁਪਈਆ ਖਰਚ ਕੇ ਢਾਇਆ ਜਾਊਗਾ। ਬਿਲਕੁਲ ਜੀ, ਉਹਨੂੰ ਉਸਾਰੀ ਸਮੇਂ ਤਾਂ ਲੱਗਾ ਉਹ 'ਤੇ 42 ਕਰੋੜ ਰੁਪਈਆ ਤੇ ਜਦੋਂ ਹੁਣ ਢਾਉਣਾ ਏ ਉਹਦੇ ਤੇ ਖਰਚ ਆਉਣਾ ਜੀ 52 ਕਰੋੜ। ਤੇ ਢਾਉਣਾ ਵੀ ਕਿੰਨੇ ਟਾਈਮ ਬਾਅਦ? ਸਿਰਫ 5 ਸਾਲਾਂ ਬਾਅਦ। 5 ਸਾਲਾਂ ਬਾਅਦ ਉਸ ਪੁਲ ਦੀ ਇੰਨੀ ਜ਼ਿਆਦਾ ਖਸਤਾ ਹਾਲਤ ਹੋ ਗਈ ਆ ਕਿ ਉਹਨੂੰ ਢਾਉਣ ਦੀ ਨੌਬਤ ਆ ਗਈ। ਤੇ ਜਦੋਂ ਉਹ ਪੁਲ ਬਣਾਇਆ ਸੀ ਤਾਂ ਬੜੇ ਮਾਹਰ ਕਹਿ ਰਹੇ ਸੀ ਕਿ ਇਹ ਜਿਹੜਾ ਪੁਲ ਆ 100 ਸਾਲ ਤੱਕ ਚੱਲੂਗਾ, ਪਰ ਚੱਲਿਆ ਸਿਰਫ 5 ਸਾਲ ਵੀ ਨਹੀਂ ਤੇ 2 ਸਾਲ ਹੋ ਗਿਆ ਉਹ ਪੁਲ ਬੰਦ ਕੀਤਾ ਪਿਆ। ਤੇ ਸਾਡੇ ਇੱਥੇ ਪ੍ਰਧਾਨ ਮੰਤਰੀ ਸਾਹਿਬ ਟਾਹਰਾਂ ਮਾਰਦੇ ਨਹੀਂ ਥੱਕਦੇ, ਕਹਿੰਦੇ ਅਸੀਂ ਇੱਥੋਂ ਦੇ ਪੁਲ, ਇੱਥੋਂ ਦੀਆਂ ਸੜਕਾਂ ਸਪੇਸ ਟੈਕਨੋਲੋਜੀ ਨਾਲ ਬਣਾਈਆਂ, ਉਹਨਾਂ ਦੀ ਮੋਨੀਟਰਿੰਗ ਕੀਤੀ ਜਾਂਦੀ ਹੈ ਤੇ ਫੇਰ ਕਿਤੇ ਜਾ ਕੇ ਉਹ ਬਣਦੇ ਆ। ਪਰ ਜਿਹੜੇ ਇੱਥੋਂ ਦੇ ਪੁਲਾਂ ਦੀ ਤੇ ਸੜਕਾਂ ਦੀ ਹਾਲਤ ਆ, ਉਹ ਤਾਂ ਤੁਸੀਂ ਹਰ ਰੋਜ਼ ਦੇਖਦੇ ਹੀ ਹੋ। ਤੁਹਾਨੂੰ ਯਾਦ ਹੀ ਹੋਣਾ, ਪਿੱਛੇ ਜਿਹੇ ਬਿਹਾਰ ਦਾ ਇੱਕ ਪੁਲ ਢਹਿਆ ਸੀ ਜਿਹਦਾ ਹਲੇ ਉਦਘਾਟਨ ਵੀ ਨਹੀਂ ਹੋਇਆ ਸੀ। ਇਹ ਪੁਲ ਗੁਜਰਾਤ ਦੇ ਅਹਿਮਦਾਬਾਦ ਵਿੱਚ ਬਣਿਆ ਹੋਇਆ, ਜਿਹਦੀ ਖਸਤਾ ਹਾਲਤ ਹੋਣ ਕਰਕੇ ਪਿਛਲੇ 2 ਸਾਲਾਂ ਤੋਂ ਇਹ ਪੁਲ ਬੰਦ ਪਿਆ ਤੇ ਜਿਹੜੇ ਉੱਥੋਂ ਦੇ ਲੋਕ ਆ ਉਹ ਬਹੁਤ ਤੰਗ ਪਰੇਸ਼ਾਨ ਆ ਇਸ ਪੁਲ ਕਰਕੇ, ਕਿਉਂਕਿ ਜਿਹੜੇ ਸਰਵਿਸ ਰੋਡ ਨੇ ਉਹਨਾਂ ਤੇ ਅਕਸਰ ਜਾਮ ਲੱਗਾ ਰਹਿੰਦਾ, ਜਿਨ੍ਹਾਂ ਕਰਕੇ ਲੋਕਾਂ ਦੀ ਖੱਜਲ ਖੁਆਰੀ ਹੁੰਦੀ ਆ। ਖਾਸ ਤੌਰ ਤੇ ਜਿਹੜੇ ਪੈਦਲ ਜਾਣ ਵਾਲੇ ਲੋਕ ਆ ਉਹਨਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਜਿਹੜੇ ਉੱਥੋਂ ਦੇ ਲੋਕਲ ਲੋਕ ਨੇ। ਇਸ ਕਰਕੇ ਉਹ ਲਗਾਤਾਰ ਸਰਕਾਰ ਤੋਂ ਮੰਗ ਕਰ ਰਹੇ ਸੀ ਕਿ ਇਸ ਪੁਲ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਉਹ ਪ੍ਰਸ਼ਾਸਨ ਅੱਗੇ ਵਾਰ-ਵਾਰ ਆਪਣੀ ਸ਼ਿਕਾਇਤ ਕਰਦੇ ਸੀ ਕਿ ਇਸ ਪੁਲ ਦਾ ਕੋਈ ਹੱਲ ਕੀਤਾ ਜਾਵੇ ਤੇ ਕਈ ਵਾਰ ਤਾਂ ਉਹਨਾਂ ਨੇ ਰੋਸ ਪ੍ਰਦਰਸ਼ਨ ਵੀ ਕੀਤੇ ਆ ਤਾਂ ਕਿ ਜਲਦੀ ਤੋਂ ਜਲਦੀ ਸਰਕਾਰ ਇਸ ਪੁਲ ਵੱਲ ਧਿਆਨ ਦੇਵੇ। ਕਿਹਾ ਜਾ ਰਿਹਾ ਕਿ ਹੁਣ ਤੱਕ ਸਰਕਾਰ ਨੇ ਇਸ ਪੁਲ ਨੂੰ ਢਾਉਣ ਵਾਸਤੇ ਚਾਰ ਵਾਰ ਟੈਂਡਰ ਕੱਢੇ, ਪਰ ਕੋਈ ਵੀ ਠੇਕੇਦਾਰ ਇਹ ਪੁਲ ਢਾਉਣ ਵਾਸਤੇ ਤਿਆਰ ਨਹੀਂ ਸੀ। ਤੇ ਹੁਣ ਇੱਕ ਰਾਜਸਥਾਨ ਦੇ ਠੇਕੇਦਾਰ ਨੇ ਹਾਮੀ ਭਰੀ ਹੈ ਇਹ ਪੁਲ ਢਾਉਣ ਵਾਸਤੇ ਤੇ ਕਿਹਾ ਇਹ ਵੀ ਜਾ ਰਿਹਾ ਕਿ ਇਹਨੂੰ ਢਾਉਣ ਵਾਸਤੇ 52 ਕਰੋੜ ਰੁਪਏ ਖਰਚ ਆਵੇਗਾ। ਇਹਨੂੰ ਕਹਿੰਦੇ ਆ ਵੀ ਦਾੜ੍ਹੀ ਨਾਲੋਂ ਮੁੱਛਾਂ ਵਧ ਗਈਆਂ, ਕਿਉਂਕਿ ਜਦੋਂ ਪੁਲ ਬਣਾਇਆ ਉਦੋਂ ਤਾਂ ਖਰਚ ਆਇਆ 42 ਕਰੋੜ ਰੁਪਏ ਤੇ ਜਦੋਂ ਢਾਉਣਾ ਉਦੋਂ ਖਰਚ ਆਊਗਾ 52 ਕਰੋੜ ਰੁਪਏ, ਮਤਲਬ 10 ਕਰੋੜ ਸਿੱਧਾ ਵਧ ਗਿਆ। 2017 ਚ ਹਲੇ ਇਹ ਪੁਲ ਬਣਿਆ ਤੇ ਹੁਣ ਇਹਦੀ ਹਾਲਤ ਖਸਤਾ ਵੀ ਹੋ ਗਈ ਆ, ਮਤਲਬ 5 ਸਾਲ ਵੀ ਨਹੀਂ ਚੱਲਿਆ ਤੇ 2 ਸਾਲ ਹੋ ਗਿਆ ਜਿਹੜਾ ਪੁਲ ਇਹ ਬੰਦ ਪਿਆ ਏ। ਤੇ ਮਾਹਰਾਂ ਦੇ ਦਾਅਵੇ ਸੀਗੇ ਵੀ ਇਹ ਪੁਲ 100 ਸਾਲ ਚੱਲੂਗਾ। ਜਦੋਂ ਇਸ ਪੁਲ ਇੰਨੀ ਮਤਲਬ ਜ਼ਿਆਦਾ ਲਾਗਤ ਨਾਲ ਬਣੇ ਪੁਲ ਦੀ ਹਾਲਤ ਇੰਨੀ ਖਸਤਾ ਹੋ ਗਈ ਆ ਤੇ ਲੋਕ ਇਸ ਤੇ ਤਰ੍ਹਾਂ ਤਰ੍ਹਾਂ ਦੇ ਸਵਾਲ ਉਠਾ ਰਹੇ ਨੇ। ਲੋਕਾਂ ਦਾ ਕਹਿਣਾ ਵੀ ਕੀ ਕਾਰਨ ਹੈ ਵੀ ਇਹ ਪੁਲ ਦੀ ਹਾਲਤ ਇੰਨੀ ਛੇਤੀ ਇੰਨੀ ਖਸਤਾ ਹੋ ਗਈ ਆ, ਕਿ ਇਹਦੇ ਵਿੱਚ ਮਟੀਰੀਅਲ ਮਾੜਾ ਵਰਤਿਆ ਕਿ ਕੋਈ ਠੇਕੇਦਾਰ ਨੇ ਬੇਈਮਾਨੀ ਕੀਤੀ ਹੈ, ਕਿੱਥੇ ਬੇਈਮਾਨੀ ਹੋਈ ਆ?
ਕੁਝ ਲੋਕਾਂ ਦਾ ਤਾਂ ਇਹ ਵੀ ਕਹਿਣਾ ਕਿ ਜਦੋਂ ਇਹੋ ਜਿਹੇ ਪੁਲ ਬਣਾਏ ਜਾਂਦੇ ਆ, ਕੋਈ ਹੋਰ ਸਰਕਾਰੀ ਇਮਾਰਤਾਂ ਬਣਾਈਆਂ ਜਾਂਦੀਆਂ, ਤਾਂ ਉੱਥੇ ਥੱਲੇ ਤੋਂ ਲੈ ਕੇ ਉੱਪਰ ਤੱਕ ਹਿੱਸੇ ਪੱਤੀਆਂ ਚੱਲਦੀਆਂ, ਜਿਹਦੇ ਕਰਕੇ ਸਾਰਾ ਕੁਝ ਤਾਂ ਹਿੱਸੇ ਪੱਤੀਆਂ ਵਿੱਚ ਜਾਂਦਾ ਤੇ ਜਿਹੜਾ ਬਹੁਤ ਸਸਤਾ ਤੇ ਮਾੜਾ ਮਟੀਰੀਅਲ ਆ ਉਹ ਇਮਾਰਤਾਂ ਵਿੱਚ ਵਰਤਿਆ ਜਾਂਦਾ, ਜਿਹਦੇ ਕਰਕੇ ਜਿਹੜੇ ਇਹ ਪੁਲ ਨੇ ਜਾਂ ਕੋਈ ਹੋਰ ਸਰਕਾਰੀ ਇਮਾਰਤਾਂ ਨੇ, ਉਹਨਾਂ ਦੀ ਇੰਨੀ ਖਸਤਾ ਹਾਲਤ ਇੰਨੀ ਛੇਤੀ ਹੋ ਜਾਂਦੀ ਆ। ਜਿੱਥੇ ਦਾਅਵੇ 100-100 ਸਾਲ ਦੇ ਹੋਣ ਤੇ 5 ਸਾਲ ਵੀ ਨਹੀਂ ਕੱਟਦੀਆਂ। 5 ਸਾਲ ਕੀ, ਤੁਹਾਨੂੰ ਯਾਦ ਹੀ ਹੋਣਾ, ਪਿੱਛੇ ਜੇ ਆਪਣਾ ਬਿਹਾਰ ਵਿੱਚ ਇੱਕ ਪੁਲ ਬਣਿਆ ਸੀਗਾ ਜਿਹਦਾ ਹਲੇ ਉਦਘਾਟਨ ਹੋਣਾ ਸੀਗਾ ਤੇ ਉਹ ਉਦਘਾਟਨ ਤੋਂ ਪਹਿਲਾਂ ਹੀ ਢਹਿ ਢੇਰੀ ਹੋ ਗਿਆ ਪੁਲ। ਤੇ ਇਕੱਲੇ ਬਿਹਾਰ ਦੀ ਘਟਨਾ ਨਹੀਂ ਇਹ, ਕਿੰਨੇ ਥਾਵਾਂ ਤੇ ਹੁਣ ਤੱਕ ਅਸੀਂ ਦੇਖਿਆ ਵੀ ਜਿਹੜੇ ਪੁਲ ਆ ਹਲੇ ਉਹਨਾਂ ਦਾ ਉਦਘਾਟਨ ਵੀ ਨਹੀਂ ਹੋਇਆ ਜਾਂ ਉਦਘਾਟਨ ਹੋਏ ਨੂੰ 4 ਦਿਨ ਹੋਏ ਹੁੰਦੇ ਆ ਤੇ ਉਹ ਢਹਿ ਢੇਰੀ ਹੋ ਜਾਂਦੇ ਆ। ਸੜਕਾਂ ਤੇ ਅਸੀਂ ਥਾਂ ਥਾਂ ਤੇ ਦੇਖਦੇ ਆ ਵੀ ਨਵੀਆਂ ਨਵੀਆਂ ਸੜਕਾਂ ਬਣੀਆਂ ਹੁੰਦੀਆਂ, ਨਵੇਂ ਪੁਲ ਬਣੇ ਹੁੰਦੇ ਆ ਤੇ ਵਿੱਚ ਟਰੱਕ ਗੱਡੀਆਂ ਧੱਸ ਜਾਂਦੀਆਂ ਉਹਨਾਂ ਦੇ। ਥੋੜਾ ਟਾਈਮ ਪਹਿਲਾਂ ਹੀ ਸੰਸਦ ਦਾ ਕਿੰਨਾ ਰੌਲਾ ਪਿਆ, ਜਿਹੜੀ ਨਵੀਂ ਬਣੀ ਸੰਸਦ ਦੀ ਇਮਾਰਤ ਆ ਉਹ ਚੋਣ ਲੱਗ ਗਈ ਤੇ ਉਹਦੀਆਂ ਵੀਡੀਓ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ, ਉਹ ਤੇ ਕਿੰਨੇ ਸਵਾਲ ਉੱਠੇ ਵੀ ਜਿਹੜੀ ਪੁਰਾਣੀ ਸੰਸਦ ਸੀ ਉਹ ਤਾਂ ਹਲੇ ਤੱਕ ਵਧੀਆ ਪਈ ਆ ਤੇ ਜਿਹੜੀ ਨਵੀਂ ਬਣਾਈ ਕਰੋੜਾਂ ਦੀ ਲਾਗਤ ਉਹ 'ਤੇ ਲੱਗੀ ਆ, ਇੰਨਾ ਜ਼ਿਆਦਾ ਖਰਚ ਆਇਆ ਤੇ ਉਹ ਇਮਾਰਤ ਜਿਹੜੀ ਹੈਗੀ ਆ ਚੋਣ ਵੀ ਲੱਗ ਗਈ। ਹਲੇ ਮੇਰੇ ਖਿਆਲ 'ਚ ਥੋੜਾ ਟਾਈਮ ਹੀ ਹੋਇਆ ਉਹ ਜਿਹੜੀ ਸੰਸਦ ਆ ਉਹਦਾ ਉਦਘਾਟਨ ਕੀਤੇ ਨੂੰ। ਦਾਅਵੇ ਸਾਡੀਆਂ ਸਰਕਾਰਾਂ ਇਹ ਕਰਦੀਆਂ ਨੇ ਕਿ ਅਸੀਂ ਭਾਰਤ ਨੂੰ ਡਿਜੀਟਲ ਇੰਡੀਆ ਬਣਾ ਦੇਣਾ ਤੇ ਉਹਨਾਂ ਦਾ ਇਹ ਵੀ ਦਾਅਵਾ ਕਿ ਅਸੀਂ ਜਿਹੜੇ ਰੋਡ ਬਣਾਏ ਆ ਉਹ ਸਪੇਸ ਟੈਕਨੋਲੋਜੀ ਨਾਲ ਬਣਾਏ ਆ, ਤੇ ਉਹਨਾਂ ਰੋਡਾਂ ਦਾ ਹਾਲ ਦੇਖ ਲਓ, ਉਹਨਾਂ ਪੁਲਾਂ ਦਾ ਹਾਲ ਦੇਖ ਲਓ, ਉਹਨਾਂ ਸਰਕਾਰੀ ਇਮਾਰਤਾਂ ਦਾ ਹਾਲ ਦੇਖ ਲਓ, ਆਏ ਦਿਨ ਕੀ ਹੁੰਦਾ ਪਿਆ। ਉਹਨਾਂ ਦੇ ਦਾਅਵਿਆਂ ਦੀ ਜਿਹੜੀ ਪੋਲ ਸਾਨੂੰ ਖੁੱਲ੍ਹਦੀ ਨਜ਼ਰ ਆਉਂਦੀ ਆ। ਲੋਕਾਂ ਦਾ ਤਾਂ ਇਹ ਵੀ ਕਹਿਣਾ, ਕਹਿੰਦੇ ਵੀ ਜਿਹੜੇ ਅੰਗਰੇਜ਼ਾਂ ਦੇ ਬਣਾਏ ਪੁਲ ਸੀ ਉਹ ਤਾਂ ਹੁਣ ਤੱਕ ਵੀ ਚੱਲੀ ਜਾਂਦੇ ਆ। ਕਿੰਨੇ ਥਾਵਾਂ ਤੇ ਭਾਰਤ ਵਿੱਚ ਕਿੰਨੇ ਥਾਵਾਂ ਤੇ ਉਹੀ ਪੁਰਾਣੇ ਅੰਗਰੇਜ਼ਾਂ ਦੇ ਬਣਾਏ ਪੁਲ ਇਮਾਰਤਾਂ ਹਲੇ ਤੱਕ ਖੜੀਆਂ, ਜਿਨ੍ਹਾਂ ਦੀ ਹਾਲਤ ਵਧੀਆ ਪਈ ਆ ਹਲੇ ਵੀ। ਤੇ ਪਰ ਜਿਹੜੇ ਨਵੇਂ ਬਣਾਏ ਸੀਗੇ ਉਹ ਸਾਲ-ਸਾਲ ਵੀ ਨਹੀਂ ਕੱਟਦੇ ਤੇ ਕਈ ਵਾਰ ਤਾਂ ਉਦਘਾਟਨ ਤੋਂ ਪਹਿਲਾਂ ਹੀ ਢਹਿ ਢੇਰੀ ਹੋ ਜਾਂਦੇ ਆ। ਇਹਦੇ ਤੋਂ ਹੀ ਲੋਕ ਮਨਾਂ ਵਿੱਚ ਸ਼ੰਕੇ ਖੜੇ ਹੁੰਦੇ ਆ ਕਿ ਜਿਹੜੀ ਇਹਨਾਂ ਇਮਾਰਤਾਂ ਨੂੰ, ਇਹਨਾਂ ਪੁਲਾਂ ਨੂੰ, ਇਹਨਾਂ ਸੜਕਾਂ ਨੂੰ ਬਣਾਉਣ ਵਿੱਚ ਜਿਹੜੀ ਸਮੱਗਰੀ ਵਰਤੀ ਜਾਂਦੀ ਆ ਉਹਦੇ ਵਿੱਚ ਘਪਲਾ ਹੁੰਦਾ ਏ, ਉਹਦੇ ਵਿੱਚ ਜਿਹੜੇ ਮਤਲਬ ਪੈਸੇ ਹੁੰਦੇ ਆ ਉਹਨਾਂ ਵਿੱਚ ਘਪਲਾ ਕੀਤਾ ਜਾਂਦਾ ਏ, ਜਿਹੜੀ ਸਮੱਗਰੀ ਆ ਮਾੜੀ ਵਰਤੀ ਜਾਂਦੀ ਆ, ਜਿਹਦੇ ਕਰਕੇ ਸੜਕਾਂ, ਪੁਲਾਂ ਦਾ, ਹੋਰ ਇਮਾਰਤਾਂ ਦਾ ਆਹ ਹਾਲ ਹੁੰਦਾ ਏ। ਪੂਰਾ ਮਾਮਲਾ ਇੱਕ ਵਾਰ ਤੁਹਾਨੂੰ ਫੇਰ ਦੱਸ ਦਿੰਨੇ ਆ ਕਿ ਇੱਕ ਪੁਲ ਜਿਹਨੂੰ ਬਣਾਉਣ ਤੇ 42 ਕਰੋੜ ਰੁਪਏ ਖਰਚ ਆਇਆ ਸੀ ਤੇ ਉਹਨੂੰ ਢਾਉਣ ਤੇ 52 ਕਰੋੜ ਰੁਪਏ ਖਰਚ ਆਏਗਾ।
ਤੇ ਉਹਦੀ ਹਾਲਤ ਸਿਰਫ 5 ਸਾਲਾਂ ਵਿੱਚ ਖਸਤਾ ਹੋ ਗਈ, ਜਿਹਦੇ ਮਾਹਰ ਕਹਿੰਦੇ ਸੀ ਕਿ ਇਹ ਪੁਲ 100 ਸਾਲ ਤੱਕ ਚੱਲੂਗਾ, ਪਰ ਉਹਦੀ ਹਾਲਤ 5 ਸਾਲਾਂ ਵਿੱਚ ਹੀ ਇੰਨੀ ਜ਼ਿਆਦਾ ਖਸਤਾ ਹੋ ਗਈ ਕਿ ਉਹਨੂੰ ਢਾਉਣ ਦੀ ਨੌਬਤ ਆ ਗਈ। ਉਹਨੂੰ ਢਾਉਣ ਤੇ ਵੀ 10 ਕਰੋੜ ਰੁਪਇਆਂ ਦਾ ਵੱਧ ਖਰਚਾ ਆਊਗਾ। ਬਣਿਆ 42 ਕਰੋੜ 'ਚ, ਢਾਇਆ ਜਾਊਗਾ 52 ਕਰੋੜ 'ਚ। ਉੱਥੋਂ ਦੇ ਲੋਕ ਇਸ ਪੁਲ ਕਰਕੇ ਕਾਫੀ ਪਰੇਸ਼ਾਨ ਸੀ, ਵਾਰ-ਵਾਰ ਪ੍ਰਸ਼ਾਸਨ ਅੱਗੇ ਗੁਹਾਰ ਲਾ ਰਹੇ ਸੀ ਕਿ ਇਸ ਪੁਲ ਦਾ ਕੋਈ ਹੱਲ ਕੀਤਾ ਜਾਵੇ। ਉਹਨਾਂ ਨੇ ਇਸ ਪੁਲ ਨੂੰ ਲੈ ਕੇ ਕਈ ਰੋਸ ਪ੍ਰਦਰਸ਼ਨ ਵੀ ਕੀਤੇ, ਕਿਉਂਕਿ ਜਿਹੜੇ ਸਰਵਿਸ ਰੋਡ ਸੀ ਉੱਥੇ, ਉਹਨਾਂ ਤੇ ਕਾਫੀ ਜਾਮ ਲੱਗਾ ਰਹਿੰਦਾ ਸੀ, ਕਿਉਂਕਿ ਪੁਲ ਪਿਛਲੇ 2 ਸਾਲਾਂ ਤੋਂ ਬੰਦ ਪਿਆ ਏ। ਇਸ ਕਰਕੇ ਸਰਵਿਸ ਰੋਡ ਤੇ ਕਾਫੀ ਭੀੜ ਹੋਣ ਕਾਰਨ ਜਿਹੜੇ ਤੁਰਨ ਫਿਰਨ ਵਾਲੇ ਲੋਕ ਸੀ, ਸੜਕ ਤੇ ਆਮ ਚੱਲਣ ਵਾਲੇ ਲੋਕ ਸੀ, ਉਹਨਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਹਦੇ ਕਰਕੇ ਉਹ ਪ੍ਰਸ਼ਾਸਨ ਤੋਂ ਵਾਰ-ਵਾਰ ਮੰਗ ਕਰ ਰਹੇ ਸੀ ਕਿ ਇਸ ਪੁਲ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਤੇ ਹੁਣ ਸਰਕਾਰ ਨੇ ਚਾਰ ਵਾਰ ਟੈਂਡਰ ਭਰੇ ਤੇ ਜਾ ਕੇ ਹੁਣ ਰਾਜਸਥਾਨ ਦੇ ਇੱਕ ਠੇਕੇਦਾਰ ਨੇ ਕਿਹਾ ਕਿ ਮੈਂ ਇਹ ਪੁਲ ਨੂੰ ਢਾਹ ਦੂੰਗਾ, ਪਰ ਇਸ ਪੁਲ ਨੂੰ ਢਾਉਣ ਤੇ 52 ਕਰੋੜ ਰੁਪਏ ਖਰਚ ਆਵੇਗਾ, ਮਤਲਬ ਸਿੱਧਾ ਸਿੱਧਾ 10 ਕਰੋੜ ਰੁਪਏ ਵੱਧ ਖਰਚ ਆਵੇਗਾ ਜਿੰਨੀ ਇਸ ਪੁਲ ਦੀ ਬਣਵਾਈ ਸੀ। ਮਤਲਬ 42 ਕਰੋੜ ਵਿੱਚ ਇਹ ਪੁਲ ਤਿਆਰ ਹੋਇਆ ਤੇ 52 ਕਰੋੜ ਵਿੱਚ ਇਸ ਪੁਲ ਨੂੰ ਢਾਇਆ ਜਾਵੇਗਾ। ਤੇ ਇਹ ਕਿਹੜਾ ਡਿਜੀਟਲ ਇੰਡੀਆ ਏ, ਕਿਹੜੀ ਸਪੇਸ ਟੈਕਨੋਲੋਜੀ ਨਾਲ ਬਣੇ ਹੋਏ ਰੋਡ ਨੇ, ਪੁਲ ਨੇ, ਜਿਨ੍ਹਾਂ ਨੂੰ 5 ਸਾਲਾਂ ਵਿੱਚ ਹੀ ਢਾਉਣਾ ਪੈ ਗਿਆ, ਜਦ ਕਿ ਮਾਹਰਾਂ ਦੇ ਦਾਅਵੇ ਸੀ ਕਿ 100 ਸਾਲ ਤੱਕ ਇਹਨਾਂ ਪੁਲਾਂ ਨੂੰ ਕੁਛ ਨਹੀਂ ਹੁੰਦਾ। ਤੇ ਉਹਦੀ ਹਾਲਤ ਖਸਤਾ 5 ਸਾਲਾਂ ਵਿੱਚ ਹੀ ਹੋ ਗਈ, ਫਿਰ 2 ਸਾਲ ਉਹਨੂੰ ਬੰਦ ਕੀਤੇ ਨੂੰ ਵੀ ਹੋ ਗਏ, ਮਤਲਬ 2 ਸਾਲਾਂ ਤੋਂ ਉਹ ਵਰਤੋਂ ਵਿੱਚ ਵੀ ਹੈ ਨਹੀਂ। ਸਿਰਫ 5 ਸਾਲਾਂ ਵਿੱਚ ਪੁਲ ਦੀ ਇੰਨੀ ਜ਼ਿਆਦਾ ਖਸਤਾ ਹਾਲਤ ਹੋਈ ਦੇਖ ਕੇ ਲੋਕ ਇਸ ਤੇ ਸਵਾਲ ਉਠਾ ਰਹੇ ਨੇ ਕਿ ਆਖਰ ਕਿਉਂ ਇਹ ਪੁਲ ਇੰਨੀ ਜਲਦੀ ਖਸਤਾ ਹਾਲਤ ਵਿੱਚ ਚਲਾ ਗਿਆ। ਤੁਹਾਨੂੰ ਇਹਦੇ ਬਾਰੇ ਕੀ ਲੱਗਦਾ, ਇਹਦੇ ਕੀ ਕਾਰਨ ਹੋ ਸਕਦੇ ਆ? ਤੁਸੀਂ ਵੀ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਦੇਖ ਰਹੇ ਹੋ ਨਿਊ Live Sach TV. ਬਹੁਤ ਮਿਹਰਬਾਨੀ।